ਜ਼ਿਮੀਂਦਾਰ ਨਾ ਰੱਖੋ ਤੇ ਕਿੱਡੀ ਮਾੜੀ ਗੱਲ ਆ।
ਹਾਂ, ਨਹੀਂ ਹਿਸਾਬ ਲਾ ਕੇ ਮੱਝਾਂ ਵੇਚਤੀਆਂ ਲੋਕਾਂ ਨੇ।
ਯਾਰ ਘਰੇ ਮੇਰੀ ਗੱਲ ਸੁਣ, ਨਿਆਣੇ ਪੜ੍ਹੇ ਆ, ਕਹਿਣਗੇ ਖਰਚਾ ਮੈਂ ਦਾ ਜ਼ਿਆਦੇ ਆ।
ਹਾਂ, ਅੱਛਾ,
ਤੇ ਦੁੱਧ ਬਣਾਉਟੀ ਲੈ ਲਓ ਤੇ ਤੁਹਾਡੇ ਲੀਵਰ ਖਰਾਬ ਹੋ ਜਾਣੇ।
ਬਣਾਉਟੀ ਦੁੱਧ ਪੀ ਜਾਂਦੇ ਆ, ਪਸ਼ੂ ਵੇਚਤਿਆਂ ਦੇ ਖਰਚਾ।
ਹਾਂ, ਬਣਾਉਟੀ ਪਸ਼ੂ ਵੇਚਤੇ ਤੂੜੀ ਵਾਲੇ ਬੰਦਿਆਂ ਨੇ, ਪੈਲੀ ਵਾਲੇ ਬੰਦਿਆਂ ਨੇ, ਤੇ ਜਿਹੜੇ ਦਿਹਾੜੀਦਾਰ ਬੰਦੇ ਉਹ ਪਸ਼ੂ ਰੱਖੀ ਬੈਠੇ ਆ।
ਹਾਂ, ਪਸ਼ੂ ਵੇਚਤੇ ਆਂਦੇ ਮਹਿੰਗਾ ਪੈਂਦਾ ਜਲਸਾ।
ਹਾਂ, ਕੀ ਕਰੂਗਾ ਬੰਦਾ?
ਸਹੀ ਗੱਲ ਆ, ਸਹੀ ਗੱਲ ਆ। ਤੇ ਪੈਲੀ ਦਾ ਕੋਈ ਭਾਅ ਨਹੀਂ ਹੈ ਨਾ।
ਪੈਲੀ ਕਰੋੜ ਰੁਪਈਏ ਨੂੰ ਵੀ ਨਹੀਂ ਮਿਲਣੀ।
ਮੈਂ ਤਾਂ ਕਹਿੰਦਾ ਯਾਰ ਕਈ ਕਰੋੜਾਂ ਨੂੰ ਨਹੀਂ ਮਿਲਣੀ, ਇੱਕ ਕਰੋੜ ਕਿਹੜਾ ਹਨਾ।
ਨਹੀਂ ਮਿਲਣੀ ਬਾਈ। ਹੂੰ।
ਹੁਣ ਲੁਧਿਆਣੇ ਵਾਲੀ ਪੱਚੀ ਤੀਹ ਕਰੋੜ ਨੂੰ ਕਿੱਲਾ ਹੋ ਗਿਆ ਆਮ।
ਜਦੋਂ ਤੂੰ ਕਹਿੰਦਾ ਵੀ ਆਹ ਰੋਡ ਇੰਨੇ ਹੁੰਦੇ ਜਾਂਦੇ ਤਿਆਰ,
ਹੂੰ
ਆ ਸਿੰਘਾਂ ਵਾਲੇ ਵਾਲੇ ਰੋਡ 'ਚ ਹਜ਼ਾਰਾਂ ਕਿੱਲਾ ਖਤਮ ਹੋ ਗਿਆ, ਰਾਜਸਥਾਨ 'ਚ ਵੜ ਗਿਆ ਇਹ।
ਹੂੰ ਹੂੰ ਲੁਧਿਆਣੇ ਦੇ ਨਾਲ ਪਿੰਡ ਆ ਜਿਹੜੇ ਨਾ, ਪੱਚੀ ਪੱਚੀ ਤੀਹ ਤੀਹ ਕਰੋੜ ਆਮ ਹੋ ਗਿਆ ਕਿੱਲੇ ਦਾ ਉੱਥੇ।
ਹੈਂ। ਹੋ ਗਿਆ ਬਾਈ।
ਹਾਂ, ਤੇ ਇਹਦਾ ਆਪਣੇ ਵੀ ਹੋ ਜਾਣਾ ਥੋੜੇ ਟਾਈਮ 'ਚ ਹੀ, ਇੱਧਰ ਵੀ ਹੋ ਜਾਣਾ ਨਾ।
ਹਾਂ, ਹੋ ਜਾਣਾ ਬਾਈ।
ਸੱਤ ਅੱਠ ਕਰੋੜ ਤਾਂ ਜਿਹੜਾ ਰੋਡ ਲੰਘ ਗਿਆ ਤੇ ਨਾਲ ਹੁਣ ਹੋ ਗਿਆ ਇੱਧਰ ਸੱਤ ਅੱਠ ਕਰੋੜ ਨੂੰ ਕਿੱਲਾ ਉੱਥੇ।
ਹਾਂ, ਹੋ ਗਿਆ, ਹੋ ਗਿਆ ਬਾਈ।
ਤੇ ਉਹਦਾ ਪਹਿਲਾਂ ਜਿਹੜਾ ਭਾਅ ਮਿਲਿਆ ਉਹਨਾਂ ਨੂੰ ਸੜਕ ਵਾਲਿਆਂ ਵੱਲੋਂ, ਉਹ ਮਿਲਿਆ ਇੱਕ ਕਰੋੜ ਅੱਸੀ ਲੱਖ ਰੁਪਈਆ।
ਹਾਂ, ਐਵੇਂ ਹੀ।
ਤੇ ਹੁਣ ਜਿੱਥੇ ਨਾਲ ਨਾਲ ਜਿਹਦੀ ਹੈਗੀ ਉਹ ਸੱਤ ਅੱਠ ਕਰੋੜ ਰੁਪਈਆ ਮੰਗਦੇ ਆ ਜੇ ਕਿਸੇ ਨੇ ਦੇਣੀ ਆ ਤਾਂ।
ਹਾਂ, ਐਵੇਂ ਹੀ।
ਤੇ ਹੋਰ ਪੰਜਾਂ ਸਾਲਾਂ ਤੱਕ ਕਿੱਥੇ ਜਾਊ ਗੱਲ?
ਮਿਲਣੀ ਨਹੀਂ ਪੈਣੀ।
ਪੱਚੀ ਤੀਹ ਕਰੋੜ ਨੂੰ ਜਾਊਗੀ, ਮਿਲਣੀ ਨਹੀਂ, ਥਿਆਉਣੀ ਨਹੀਂ ਤਾਂ।
ਹਾਂ, ਇਹ ਰੋਣਗੇ ਮੁੜ ਕੇ ਬੰਦੇ,
ਉਹੀ ਤਾਂ ਹੈ, ਬਾਅਦ ਚ ਪਛਤਾਵਾ ਕਿ ਨਹੀਂ।
ਪੈਲੀ ਨਹੀਂ ਮਿਲਣੀ ਮੁੜ ਕੇ।
ਨਹੀਂ ਮਿਲਣੀ, ਨਹੀਂ ਮਿਲਣੀ। ਆਪਣੇ ਹਿਸਾਬੀ ਕਿਤਾਬੀ ਬਾਹਲੇ ਹੋ ਜਾਂਦੇ ਨਾ ਲੋਕ।
ਵੀ ਕਿਤਾਬੀ ਘਰੇ ਲਾ ਲੈਂਦੇ ਹਿਸਾਬ ਵੀ ਮੈਂ ਦਾ ਇੰਨਾ ਖਰਚਾ ਗੋਹਾ, ਤੇ ਉਹ ਬੁੜੀਆਂ ਨੂੰ ਕੀ ਪਤਾਗਾ, ਅਗਲਾ ਕਹਿੰਦਾ ਵੇਚ ਦਿਓ।
ਹਾਂ। ਹੂੰ ਵੇਚ ਦੋ, ਦੋ ਕਿਲੋ ਲੈ ਲਾਂਗੇ ਉਹ ਬਣਾ।
ਹਾਂ, ਤੇ ਬਣਾਉਟੀ ਦੁੱਧ ਲਾ ਲਾ ਕੇ ਤੇ ਲੀਵਰ ਖਰਾਬ ਹੋਈ ਜਾਂਦੇ ਸਾਰੇ ਟੱਬਰ ਦੇ।
ਹੂੰ, ਸਹੀ ਗੱਲ ਆ, ਬਣਾਉਟੀ।
ਹਾਂ, ਅੱਛਾ ਵੀ ਮੇਰੀ ਗੱਲ ਸੁਣ, ਘਰੇ ਬੁੜੀਆਂ ਨੇ ਕੂੜਾ ਸਿੱਟਣਾ, ਪੱਠੇ ਪਾਉਣੇ, ਕਿਤੇ ਨਾ ਕਿਤੇ ਨਾ ਤੁਸੀਂ ਉੱਠੋ ਤੇ ਬੁੜਾ ਵੀ ਪਾਉਂਦਾ ਉਹ, ਨਾਲੇ ਉਹ ਗਾਲਾਂ ਕੱਢੂ ਤੁਹਾਨੂੰ।
ਹੂੰ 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 ਹੂੰ
ਅੱਛਾ ਤੇ ਮੇਰੀ ਗੱਲ ਹੁਣ, ਤੁਸੀਂ ਤਾਂ ਪਾਉਣਾ ਡੈਰੀ ਤੇ ਪੰਦਰਾਂ ਕਿਲੋ ਦੁੱਧ, ਛੇ ਸੱਤ ਕਿਲੋ ਆਥਣੇ, ਛੇ ਸੱਤ ਤੜਕੇ।
ਹੂੰ ਹੂੰ
ਇੱਕ ਬੰਦੇ ਦੀ ਛੋਟੀ ਜੀ ਦੁਕਾਨ ਆ, ਤੇ ਉਹ ਕਹਿੰਦਾ ਵੀਹਾਂ ਮਿੰਟਾਂ ਤੇ ਕਰਾ ਜੀ ਭਲਾ ਪੰਜ ਡਰਮ ਲੈ ਜੀ।
ਹੂੰ
ਦੱਸੋ ਉਹਦਾ ਵੇਖੋ ਤਾਂ ਸਹੀ ਵੀ ਭੈਣ ਦੇ ਨਾ ਸਾਡੇ ਗੁਸਲਖਾਨੇ ਜਿੱਡੀ ਤਾਂ ਇਹ ਦੁਕਾਨ ਆ, ਤੇ ਸਾਡਾ ਐਡਾ ਘਰ ਆ, ਸਾਡੇ ਘਰੇ ਪੰਦਰਾਂ ਕਿਲੋ ਦੁੱਧ ਆ ਤੇ ਇਹਦੇ ਘਰੇ ਪੰਜ ਡਰਮ ਕਿਵੇਂ ਬਣ ਗਏ?
<laughs> ਸਹੀ ਗੱਲ ਆ ਯਾਰ। ਹਾਂ, ਹੂੰ
ਹਿਸਾਬ ਕਿਤਾਬ ਹੀ ਹੈ ਨਹੀਂ, ਉਧਰ ਕੰਪਿਊਟਰ ਹੀ ਨਹੀਂ।
ਇਹ ਨਹੀਂ, ਇਹ ਸੋਚਦੇ ਨਹੀਂ। ਹਾਂ, ਉਧਰ ਕੰਪਿਊਟਰ ਹੈ ਨਹੀਂ, ਆਪਦੇ ਘਰੇ ਕੰਪਿਊਟਰ ਲਾ ਲੈਂਦੇ ਨਾ।
ਹਾਂ, ਉਹ ਕਹਿੰਦੇ ਮੈਂ ਦਾ ਇੰਨਾ ਖਰਚਾ।
ਹੂੰ ਇਹ ਦੁੱਧ ਸਸਤਾ ਪੈਂਦਾ।
ਹਾਂ
ਉਹ ਤਾਂ ਹੁਣ ਸਿੱਧੀ ਸਪਲਾਈ ਘਰੇ ਕਰ ਜਾਂਦੇ ਜੇ ਕੋਈ ਪ੍ਰੋਗਰਾਮ ਆ, ਦੱਸ ਕਿੰਨੇ ਡਰਮ ਚਾਹੀਦੇ ਆ।
ਹਾਂ ਬਾਈ, ਬਾਈ ਉਹ ਤਾਂ ਕਹਿੰਦੇ ਤੂੰ ਵੀਹ ਮਿੰਟ ਠਹਿਰ, ਭਲਾ ਦਸ ਡਰਮ ਲੈ ਲਾ, ਪੰਦਰਾਂ ਲੈ ਲਾ।
ਹੂੰ ਸਹੀ ਗੱਲ ਆ, ਸਹੀ ਗੱਲ ਆ। ਐਂ ਆ ਕੰਮ।
ਹਾਂ, ਸਮਝ ਲਾ ਮੈਂ ਤਾਂ ਧੰਨ ਧੰਨ ਫੁੱਲ ਬਾਈ, ਏਦੂ ਵੱਧ ਮੇਰੇ ਪਸ਼ੂਆਂ ਨੇ ਪੱਠੇ ਨਹੀਂ ਖਾਣੇ।
ਫੁੱਲ ਆ ਗੱਡੀ। ਠੀਕ ਆ, ਠੀਕ ਆ।
ਔਖਾ ਹੀ ਆ ਨਾ, ਨੁਕਸਾਨ ਥੋੜੀ ਕਰਨਾ ਕਿਸੇ ਤੱਕ ਨਹੀਂ।
ਯਾਰ ਜਦੋਂ ਮੇਰੀ ਗੱਲ ਸੁਣ, ਛੇ ਮਹੀਨੇ ਸੱਤ ਮਹੀਨੇ ਨਿਗਾਹ ਰੱਖਣੀ, ਉਹਦੇ ਚ ਉੱਤੇ ਵੱਢ ਕੇ ਇੱਕ ਨੇ ਲੈ ਜਾਣੀ ਤੇ ਉਹ ਕੀ ਕਰੂ ਬੰਦਾ?
ਹਾਂ, ਕਰ ਜਾਂਦੇ ਕੰਮ ਨਾ ਕਈ ਬੰਦੇ ਐ।
ਹਾਂ, ਵੱਟਾਂ ਤੋਂ ਆੜਾਂ ਤੋਂ ਪੱਠਿਆਂ ਨੂੰ ਕੋਈ ਨਹੀਂ ਕੁਛ ਕਹਿ ਸਕਦਾ।
ਹੂੰ, ਸਹੀ ਗੱਲ ਆ, ਸਹੀ ਗੱਲ ਆ। ਤੁਸੀਂ ਤਾਂ ਮੁੱਢੋਂ ਹੀ ਕਰਦੇ ਆ ਕੰਮ ਪਤਾ ਨਾਲੇ ਨਾ।
ਹਾਂ
ਤੇ ਕੰਮ ਬਾਬਾ ਫਿਰ ਆਪਣੇ ਪਿੰਡ ਤੋਂ ਕਿਹਦੇ ਕਿਹਦੇ ਨਾਲ ਪਹਿਲੀਆਂ ਚ ਕਰਾਇਆ ਖੇਤੀਬਾੜੀ ਪਹਿਲੀਆਂ ਚ?
ਭਰਾ, ਮੇਰੀ ਗੱਲ ਸੁਣ, ਜੋਗਿੰਦਰਪਾਲ ਕੇ ਹੈਵੇ ਕੰਮ ਹੁੰਦੇ ਸੀ, ਬਲਵੀਰ ਸਿੰਘ ਕੇ ਤੇ ਜੋਗਿੰਦਰਪਾਲ ਕੇ ਤੇ ਬਾਬੇ ਟੇਕੇ ਕੇ।
ਹਾਂ। ਹੂੰ ਹੂੰ ਕੰਮ ਤਕੜੇ ਸੀ ਨਾ ਵਾਹੀ ਬੂਈ ਦਾ ਨਾ।
ਹਾਂ
ਹੂੰ, ਸੂਬੇਦਾਰਾਂ ਕੋਲੇ ਪੈਲੀ ਵਾਲੇ ਜ਼ਿਆਦੇ ਸੀ ਨਾ, ਤੇ ਪਰ ਉਹ ਕੰਮਕਾਰ ਵੀ ਵਾਧੂ ਸੀ।
ਹਾਂ, ਜ਼ਿਆਦੇ ਸੀ। ਹਾਂ
ਹੂੰ
ਯਾਰ ਗੱਲ ਸੁਣ, ਜਿਹੜੇ ਘਰ ਤਕੜੇ ਸੀਗੇ ਉਹ ਹੁਣ ਮਰੇੜੇ ਹੋ ਗਏ ਤੇ ਜਿਹੜੇ ਮਰੇੜੇ ਸੀ ਉਹ ਤਕੜੇ ਹੋ ਗਏ।
ਹੂੰ ਇਹ ਮਹਾਰਾਜ ਦੀ ਮਰਜ਼ੀ, ਕੋਈ ਕੁਦਰਤ ਦਾ ਹੀ ਹੈ ਨਾ ਚੱਕਰ ਇਹ।
ਹਾਂ, ਕੁਦਰਤ ਦਾ
ਇਹ ਆਂਦੇ ਹੁੰਦੇ ਦੂਜੀ ਤੀਜੀ ਪੀੜ੍ਹੀ ਜਾ ਕੇ ਬਦਲਾਅ ਆਈ ਜਾਂਦੇ ਨਾ।
ਬਲਦਾ ਆਉਂਦੇ ਬਾਈ।
ਹਾਂ, ਇਹ ਕੁਦਰਤੀ ਚੱਕਰ ਆ ਇਹ।
ਹਾਂ ਹਾਂ, ਨਹੀਂ ਆ ਤਾਂ ਵੀਹ ਪੱਚੀ ਸਾਲ ਹੋ ਗਏ।
ਹੂੰ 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 ਆ ਮਸ਼ੀਨਾਂ ਮਸ਼ੀਨਾਂ ਮਸ਼ੂਨਾਂ ਤੋਂ ਪਹਿਲਾਂ ਦਾ ਤੁਹਾਨੂੰ ਪੂਰਾ ਚੇਤਾ ਹੀ ਹੋਣਾ ਨਾ?
ਬੋਰੀ ਵਾਲੀ ਮਸ਼ੀਨ ਸੀ ਕਣਕ ਵੱਢਣ ਨੂੰ।
ਪਹਿਲੀ ਪਹਿਲੀ ਵਾਰੀ ਆਈ ਜਦੋਂ?
ਹਾਂ, ਤੇ ਉਦੋਂ ਮੇਰੀ ਗੱਲ ਸੁਣ, ਤੇ ਉਹ ਮਸ਼ੀਨ ਦੀ ਮਰਜ਼ੀ ਹੁੰਦੀ ਸੀ, ਟਰੈਕਟਰ ਦੀ ਕੋਈ ਮਰਜ਼ੀ ਨਹੀਂ ਸੀ ਕਿੱਧਰ ਲੈ ਜਾਣੀ ਹੈ।
ਹਾਂ। ਅੱਛਾ
ਉਖਲੀ ਤੋਂ ਮਰਜ਼ੀ ਨਾਲ ਬਾਹਰ ਵੀ ਨਿਕਲ ਜਾਂਦਾ ਸੀਗਾ ਤੇ ਘੇਰਾ ਵੀ ਛੱਡ ਦਿੰਦਾ ਸੀ।
ਅੱਛਾ। ਉਹ ਕੌਣ ਲਿਆ ਸੀ ਆਪਣੇ ਪਹਿਲਾਂ ਇੱਥੇ?
ਯਾਰ ਮੇਰੀ ਗੱਲ ਸੁਣ, ਪਹਿਲਾਂ ਐ ਤਾਂ ਨਹੀਂ ਪਤਾ ਵੀ ਕਿਹਨੇ ਲਿਆਂਦੀ।
ਨਹੀਂ ਨਹੀਂ, ਆਪਣੇ ਇੱਥੇ ਪਿੰਡ ਪੁੰਡ 'ਚ, ਇੱਥੇ ਨੇੜੇ ਤੇੜੇ।
ਨੇੜੇ ਤੇੜੇ ਆਪਣੇ ਤਾਂ ਨਹੀਂ, ਆਪਣੇ ਲਾਮਾ ਆਪਣੇ ਤਾਂ ਵੱਡ- ਉਹ ਦੂਜੀਆਂ ਆਈਆਂ ਟਰੈਕਟਰ ਵਾਲੀਆਂ ਪਹਿਲਾਂ, ਜਿਵੇਂ ਗਿੰਦਰ ਸਿੰਘ ਕੇ, ਬਲਵੀਰ ਸਿੰਘ ਕੇ, ਮੁੜ ਕੇ ਇਹਨਾਂ ਨੇ ਬਦਲ ਬਦਲ ਲਈਆਂ।
ਅੱਛਾ। ਹੂੰ ਵੱਡੀਆਂ ਵੀ ਲਿਆਂਦੀਆਂ ਬਾਅਦ ਚ ਨਾ।
ਹਾਂ, ਵੱਡੀਆਂ ਵੀ ਲਈਆਂ।
ਇਹ ਤੇਰੇ ਪਿੰਡ ਵਾਲੇ ਬੰਦਿਆਂ ਕੋਲ ਵੀ ਪੈਲੀ ਤਾਂ ਬਹੁਤ ਆ, ਸਾਰੇ ਹੀ ਬਾਹਰ ਉੱਠ ਗਏ ਉਹ ਵੀ ਹਨਾ।
ਹਾਂ
ਉਹ ਪੈਲੀ ਜ਼ਿਆਦੇ ਵਾਲਾ ਬੰਦਾ ਤਾਂ ਇੱਥੇ ਰਹਿਣਾ ਚਾਹੀਦਾ, ਇੱਕ ਅੱਧਾ ਕੱਟਾ ਪਿੱਛੋਂ ਹੀ ਰਹਿਣਾ ਟੱਬਰ ਦਾ ਕੋਈ ਜੀ।
ਹਾਂ, ਨਹੀਂ ਰਹਿੰਦੇ ਬਾਈ, ਨਹੀਂ ਰਹਿੰਦੇ।
ਹੈਂ, ਕਾਹਤੋਂ ਨਹੀਂ ਰਹਿੰਦੇਗੇ, ਚੱਕਰ ਕੀ ਹੈ?
ਕੀ ਪਤਾ, ਅਗਲਾ ਕਹਿੰਦਾ ਫਲਾਨਾ ਬਾਹਰ ਉੱਠ ਗਿਆ, ਫਲਾਨਾ ਉੱਠ ਗਿਆ।
ਵੇਖੋ ਵੇਖ ਹੀ ਆ ਕੰਮ, ਹੋਰ ਤਾਂ ਕੋਈ ਏਡੀ ਖੱਟੀ ਦਾ ਹੈ ਨੀ ਗੀ।
ਵੇਖੋ ਵੇਖ ਨਾ
ਹੁਣ ਜਿਹਦੇ ਕੋਲੇ ਪੰਜਾਹ ਸੱਠ ਕਿੱਲੇ ਆ, ਸੌ ਕਿੱਲਾ, ਉਹਨੇ ਹੋਰ ਉੱਥੇ
ਲਾ ਦੇਣਾ ਤੇਰਾ ਪੈਲੀ ਦਾ ਕਿੱਲਾ ਕਿਤੇ ਨਾ ਕਿਤੇ ਯਾਦ ਕਰਿਆ ਕਰਾਂਗਾ, ਇੱਕ ਕਰੋੜ ਨੂੰ ਵੀ ਨਹੀਂ ਮਿਲਣਾ।
ਹੂੰ ਮਿਲਣਾ ਹੀ ਨਹੀਂ। ਹੁਣ ਹੀ ਚਾਲੀ ਲੱਖ ਨੂੰ ਤਾਂ ਹੋ ਗਈ ਆਮ ਪੈਲੀ।
ਹਾਂ
ਪੈਲੀ ਤਾਂ ਜਿਹਨੇ ਬਚਾ ਲਈ ਤੇ ਮੈਂ ਨਾ ਬਹੁਤ ਚੰਗਾ।
ਹਾਂ, ਫੇਰ ਗੱਲ ਸੁਣ ਲੈ ਕਿ ਤੈਨੂੰ ਮੈਂ ਦੱਸਣਾ, ਤੇਰੇ ਕੋਲੇ ਪੈਲੀ ਆ ਨਾ, ਤੇਰੇ ਘਰੇ ਤੂੜੀ ਤੇ ਦਾਣੇ ਆਉਣਗੇ।
ਹੂੰ ਹਾਂ।
ਤੇਰੇ ਕੋਲੇ ਭਲਾ ਪੰਜ ਰੁਪਈਆਂ ਦੀ ਆ, ਜੇ ਤੇਰੇ ਕੋਲੇ ਜ਼ਮੀਨ ਨਹੀਂ, ਤੈਨੂੰ ਨਾ ਦਾਣੇ ਦੇਣੇ ਕਹਿੰਦੇ, ਨਾ ਤੈਨੂੰ ਦੇਣੀ ਤੂੜੀ ਬਾਈ।
ਹੂੰ ਹੂੰ ਬਸ ਕਹਾਣੀ ਖਤਮ ਆ।
ਬਸ ਕਹਾਣੀ ਖਤਮ ਆ ਬਾਈ। ਇਹ ਐਡੀ ਚੀਜ਼ ਚੰਗੀ ਹੈ
ਆਹੋ, ਭਾਵੇਂ ਬੰਦੇ ਕੋਲੇ ਕਿੱਲਾ ਜੇ, ਉਹ ਵੀ ਬਚਾ ਕੇ ਰੱਖ ਲਿਓ ਚੰਗਾ।
ਯਾਰ। ਮੈਂ ਨਾ ਚਾਰ ਕਨਾਲਾਂ ਵਾਲੇ ਨੂੰ ਵੀ ਮਿਲੂਗੀ, ਅਗਲਾ ਕਹਿੰਦਾ ਯਾਰ ਪੈਲੀ ਵਾਲਾ ਬੰਦਾ।
ਹਾਂ ਹਾਂ। ਅੱਛਾ।
ਹਾਂ
ਆਹੋ, ਜੇ ਪੈਲੀ ਹੈ ਨਹੀਂ ਬੰਦੇ ਦੀ ਕਦਰ ਖਤਮ ਨਾ।
ਮੈਂ ਨਾ ਕਦਰ ਖਤਮ, ਨਾ ਉਹਨੂੰ ਤੂੜੀ ਮਿਲੇ ਨਾ ਦਾਣਾ ਮਿਲੇ।
ਅੱਛਾ।
ਹਾਂ, ਹਜੇ ਗਰੀਬ ਤਾਂ ਮਿੰਨਤਾਂ ਤਰਲੇ ਕਰਕੇ ਗੋਹਾ ਗਾ ਸਿੱਟ ਕੇ ਅਗਲਾ ਕਹਿੰਦਾ ਮੈਂ ਤੁਹਾਡੇ ਕੰਮ ਕਰਦਾ, ਉਹ ਕਣਕ ਲੈ ਜੂ, ਜ਼ਿਮੀਂਦਾਰ ਨੂੰ ਨਹੀਂ ਮਿਲਣੀ।
ਹਾਂ, ਇਹ ਗੱਲ ਤੇਰੀ ਸਹੀ। ਅਗਲਾ ਕਹਿੰਦਾ ਨੇ ਆਪਦਾ ਨਹੀਂ ਹੈ ਨਾ ਰੱਖਿਆ, ਗਰਾਕ ਖਰਾਬੀ ਕਰਤੀ।
ਆਪ ਦਾ ਨਹੀਂ ਰੱਖਿਆ।
ਹੂੰ ਤੂੜੀ ਦਾਣੇ ਤਾਂ ਮੇਨ ਆ, ਇਦੋਂ ਬਿਨਾਂ ਤਾਂ ਕਹਾਣੀ ਖਤਮ ਆ ਸਾਰੀ।
ਹਾਂ,
ਸਹੀ ਗੱਲ ਆ, ਸਹੀ ਗੱਲ ਆ।
ਹਾਂ, ਮੱਲਾ ਬਾਹਰ ਬੂਰ ਨਾ ਜਾਓ।
ਬਾਹਰ ਉਹੀ ਆ ਨਾ, ਮਾੜਾ ਤਾਂ ਜਾਂਦਾ ਵੀ ਮੈਂ ਸੌਖਾ ਹੋ ਜਾ, ਤਗੜੇ ਵੀ।
ਇੱਕ ਗੱਲ ਆ ਵੀ ਬਾਹਰ ਜਾਣਾ, ਫਿਰ ਇੱਕ ਅੱਧਾ ਬੰਦਾ ਘਰੇ ਛੱਡੋ।
ਹੂੰ ਹੂੰ ਘਰੇ ਜਿੰਦਾ ਨਾ ਲਾਓ ਹਨਾ।
ਹਾਂ, ਜਿੰਦਾ ਨਾ ਲਾ।
ਹੁਣ ਸਾਡੇ ਪਿੰਡ 'ਚ ਨਾ ਬਹੁਤ ਘਰਾਂ ਨੂੰ ਜਿੰਦੇ ਲੱਗ ਗਏ ਯਾਰ ਬਾਬਾ।
ਇੱਕ ਗੱਲ ਸੁਣ ਲਾ, ਤੁਸੀਂ ਦੋ ਭਰਾ ਜਾਂ ਤਿੰਨ ਭਰਾ, ਤੇ ਇੱਥੋਂ ਉਹ ਪੈਲੀ ਨਾ ਖੋਣ, ਜਦੋਂ ਮਰਜ਼ੀ ਤੇਰੇ ਨਾਲ ਮੇਲੇ ਗੇਲੇ ਕਰਨ, ਕੋਈ ਉੱਨੀ ਇੱਕੀ ਹੋ ਜੇ, ਫੇਰ ਵੀ ਇੱਥੇ ਰੋਟੀ ਉਹਨਾਂ ਨੂੰ ਮਿਲੂਗੀ।
ਹੂੰ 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 ਸਹੀ ਗੱਲ ਆ।
ਤੇ ਜਦੋਂ ਮੇਰੀ ਗੱਲ ਸੁਣ ਭਰਾਵਾ, ਉਹੀ ਤਾਂ ਪੈਲੀ ਬੈ ਕਰਕੇ ਉੱਠ ਜਾਣਾ, ਫੇਰ ਬਾਈ ਇੱਥੋਂ ਲੰਗਰ ਨਹੀਂ ਮਿਲਣਾ।
ਹੂੰ ਹੂੰ ਨਾ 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 ਨਾ, ਕਹਾਣੀ ਖਤਮ ਆ।
ਹੂੰ।
ਉਹੀ ਹੈ ਨਾ, ਦਾਣਿਆਂ ਜੋਗੀ ਜੇ ਬਚੀ ਰਵੇ ਪਿੱਛੇ ਬੰਦੇ ਕੋਲੇ, ਭਾਵੇਂ ਥੋੜੀ ਆ।
ਬਾਈ ਮੇਰੀ ਗੱਲ ਸੁਣ, ਪੈਲੀ ਬਿਨਾਂ ਦਾਣਾ ਨਹੀਂ ਮਿਲਣਾ,
ਸਹੀ ਗੱਲ, ਨਹੀਂ ਮਿਲਣਾ, ਨਹੀਂ ਮਿਲਣਾ।
ਜਿੱਥੇ ਮਰਜ਼ੀ ਭੱਜ ਲਾ।
ਹੂੰ
ਫੇਰ ਇਉਂ ਆ ਜਿਹੜਾ ਜ਼ਿਮੀਂਦਾਰ ਬੰਦਾ ਤਾਂ ਦਿਹਾੜੀ ਨਹੀਂ ਹੋਣੀ,
ਨਾ ਨਾ ਨਾ, <laughs> ਦਿਹਾੜੀ ਕਾਹਦੀ ਹੋਣੀ, ਸਹੀ ਗੱਲ ਆ ਤੇਰੀ।
ਜਿਹੜੇ ਬੰਦਿਆਂ ਨੂੰ ਭਾਸ ਆ ਉਹੀ ਦਿਹਾੜੀ ਕਰਦੇ ਆ।
ਹਾਂ, ਸਹੀ ਗੱਲ ਆ। ਆਪਣੇ ਬੰਦੇ ਨਾਲ ਪਤਾ ਨਹੀਂ ਕੀ ਚੱਕਰ ਆ, ਵੇਖੋ ਵੇਖ ਬਾਹਲਾ ਕੰਮ ਕਰਦੇ ਆ। ਹੁਣ ਆਹ ਪੈਲੀਆਂ ਦੇ ਰੇਟ ਹੁਣ ਕਿੰਨੇ ਚੜ ਗਏ ਹਨਾ।
ਤੇ ਹੋਰ
ਹੁਣ ਚਾਲੀ ਨੂੰ ਹੋ ਗਈ ਆਮ ਪੈਲੀ, ਭਾਵੇਂ ਮਾੜੀ ਆ ਭਾਵੇਂ ਘੱਟ ਪਿਆ।
ਬਾਈ ਗੱਲ ਸੁਣ ਲੈ, ਕਿ ਤੈਨੂੰ ਮੈਂ ਦੱਸ ਦਿੰਦਾ ਨਿੱਕਿਆ ਸਰਦਾਰਾ, ਕਿਤੇ ਨਾ ਕਿਤੇ ਮਰੇ ਨੂੰ ਯਾਦ ਕਰਿਆ ਕਰੇਗਾ।
ਹੂੰ ਹੂੰ
ਪੈਲੀ ਨਹੀਂ ਬਾਈ, ਕਰੋੜ ਰੁਪਈਏ ਨੂੰ ਵੀ ਕਿੱਲਾ ਨਹੀਂ ਮਿਲਣਾ ਫਿਰ।
ਇੱਕ ਕਰੋੜ ਕਿਹੜੀ ਮਾਂ ਦਾ, ਇੱਥੇ ਤਾਂ ਕਈ ਕਰੋੜਾਂ ਨੂੰ ਵੀ ਨਹੀਂ ਮਿਲਣਾ।
ਹਾਂ
ਨਹੀਂ ਨਹੀਂ, ਲੰਮੀ ਉਮਰ ਕਰੇ ਬਾਬਾ, ਇਹੋ ਜਿਹੀਆਂ ਗੱਲਾਂ ਕਾਹਨੂੰ ਕਰਨੀਆਂ, ਮਹਾਰਾਜ ਤੁਹਾਡੀ ਲੰਮੀ ਉਮਰ ਕਰੇ। ਤੁਹਾਡੇ ਵਰਗੇ ਬੰਦੇ ਤਾਂ ਹੁਣ ਬਹੁਤ ਘੱਟ ਗਏ, ਮਿਲਣੇ ਹੀ ਨਹੀਂ।
ਨਾ ਗੱਲ ਸੁਣ, ਸਾਡੇ ਵਰਗੇ ਦਿਹਾੜੀਏ ਵੀ ਨਹੀਂ ਮਿਲਣੇ ਤੁਹਾਨੂੰ।
ਸਾਡੇ ਨਾ ਬਾਬਾ। ਸਹੀ ਗੱਲ।
ਹੁਣ ਪੁੱਛ ਦਿਹਾੜੀਏ ਨੂੰ ਜਾ ਕੇ, ਉਹ ਕਹਿੰਦਾ ਕਰਾਉਣਾ ਕੀ ਆ।
ਹੂੰ
ਸਾਡੇ ਪਿੰਡ ਵਾਲੇ, ਮੈਂ ਨਾ ਵੈਲੀਆਂ ਦੇ ਘਰੇ ਕਿਤੇ ਕਿਤੇ ਜਾ ਵੜਦਾ, ਉਹ ਮੇਰਾ ਚੰਗਾ ਮਾਣ ਕਰਦੇ ਨਛੱਤਰ ਤੇ ਸਿਕੰਦਰ।
ਹਾਂ
ਤੇ ਉਹ ਕਹਿੰਦੇ ਨਾ ਇਹ ਐਂ ਕਹਿੰਦਾ, ਤੇ ਮੈਂ ਕਿਹਾ ਉਹਨੂੰ ਨਛੱਤਰਾ ਕਹਿਣਾ ਸੀ ਵੀ ਦਿਹਾੜੀ ਦੇ ਕੇ ਤੈਨੂੰ ਖੂਹ 'ਚ ਸੁੱਟ ਦੇਣਾ, ਚਾਹੇ ਆਉਂਦਾ ਚਾਹੇ ਨਾ ਆਉਂਦਾ, ਭੈਣ ਦੀ ਲੰਨ ਲੈ।
ਹੂੰ ਹਾਂ <laughs> ਸਹੀ ਗੱਲ ਆ। ਨਹੀਂ ਨਹੀਂ, ਦਿਹਾੜੀਏ ਦਾ ਕਾਹਨੂੰ ਯਾਰ।
ਤੇ ਸਾਨੂੰ ਤੇ ਸਾਨੂੰ ਤੇ ਯਾਰ ਤੇਰੇ ਤਾਏ ਚਾਚੇ ਤੇ ਆ ਤੇਰੇ ਬਾਬੇ ਵਰਗੇ ਹੈਗਾ ਫੁੱਦੀ ਜਿਹਾ।
ਹੂੰ
ਮੇਰੀ ਗੱਲ ਸੁਣ, ਹਜੇ ਤਾਂ ਭੈਣ ਦੇਣਾ ਗਿੱਠ ਦਾ ਖੜਾ ਗਿੱਠ ਦਾ ਖੜਾ, ਤੇ ਦੋ ਦੋ ਘੰਟੇ ਹਨੇਰੇ ਧੱਕੇ ਨਾਲ ਲਵਾ ਲੈਂਦੇ ਸੀ।
ਹੂੰ ਹੂੰ ਅੱਛਾ,
ਹਾਂ, ਤੇ ਉਹ ਜੇ ਐਂ ਵੀ ਆ ਗੱਲ ਤੇ ਐਂ ਵੀ ਕਰਾ ਦਿੰਦੇ।
ਮੋਹ ਮੋਹ ਪਿਆਰ ਵੀ ਸੀਗਾ ਨਾ ਉਦੋਂ, ਮੋਹ ਪਿਆਰ ਸੀਗਾ।
ਹਾਂ, ਮੋਹ ਪਿਆਰ ਵੀ। ਹਾਂ
ਨਹੀਂ, ਦਿਹਾੜੀਏ ਵਾਲੀ ਗੱਲ ਨਹੀਂ, ਦਿਹਾੜੀਆ ਤਾਂ ਕੋਈ ਉਹ ਗੱਲ ਹੋਰ ਆ ਵੀ ਜ਼ਿਆਦੇ ਕਹਦੇ ਵੀ ਆਪਦੇ ਭਰਾ ਵਾਲੀ ਗੱਲ ਹੀ ਹੁੰਦੀ ਸੀ, ਭਰਾਵਾਂ ਵਾਲੀ ਗੱਲ ਹੀ ਹੁੰਦੀ ਸੀਗੀ।
ਹਾਂ ਹਾਂ, ਭਰਾਵਾਂ ਵਾਲੇ। ਹਾਂ
ਇਹ ਨਹੀਂ ਨਾ ਕਹਿਣਾ ਵੀ ਐਂ ਸਾਹਸ ਨਹੀਂ ਕਰਾਉਣਾ ਬੰਦੇ ਨੂੰ ਵੀ ਤੂੰ ਮੇਰਾ ਦਿਹਾੜੀਆਂ ਜਾਂ ਕੁਛ ਹਨਾ।
ਨਾ, ਉਹਦਾ ਦਿਹਾੜੀਆਂ 'ਚ ਵੀ ਤੇ ਜ਼ਿਮੀਂਦਾਰਾਂ 'ਚ ਵੀ ਬੰਦੇ ਦਾ ਮੋਹ ਤੇ ਸੀ।
ਹੂੰ ਹੂੰ ਮੋਹ ਤੇ ਸੀਗਾ ਨਾ।
ਹੁਣ ਬੰਦੇ ਦਾ ਮੋਹ ਤੇ ਟੁੱਟ ਗਿਆ।
ਨਾ ਨਾ, ਕਹਾਣੀ ਖਤਮ ਹੋ ਗਈ।
ਤੈਨੂੰ ਲੱਖ ਰੁਪਈਆ ਪੰਜਾਹ ਹਜ਼ਾਰ ਮਿਲ ਜੇ ਤੇ ਭਲਾ ਬੰਦਾ ਮਰ ਜੇ।
ਸਹੀ ਗੱਲ ਆ, ਰੁਪਈਆਂ ਵਾਲੀ ਹੋ ਗਏ ਲੋਕ ਹਨਾ।
ਹਾਂ, ਭੈਣ ਜਿਹੜੇ ਕੁੱਟ ਕੁੱਟ ਪੈਸੇ ਖੋਈ ਜਾਂਦੇ ਫੁੱਦੀ।
ਉਹ ਯਾਰ ਬਹੁਤ ਕੰਮ ਗਲਤ ਆ ਹਨਾ।
ਤੇ ਹੋਰ ਇੱਕ ਦਿਨ ਸਾਡੇ ਸਿਵਿਆਂ ਤੇ ਪਟਾਕੇ ਪਏ ਪੰਜ ਦਿਨ।
ਆਹੋ, ਉਹਦੇ ਕੀ ਕਹਾਣੀ ਵਾਪਰੀ ਸੱਚ ਇੱਥੇ?
ਯਾਰ ਦਿਹਾੜ ਗਏ ਸੀ ਦੋ ਤਿੰਨ ਜੈਮਨ ਵਾਲੇ ਦੇ ਆਉਂਦੇ ਮੋਗਿਓਂ, ਉਹ ਖੜਕਾਏ, ਨਾਲੇ ਉਹਨਾਂ ਤੋਂ ਖੋਹ ਲਏ ਪੈਸੇ।
ਹਾਂ। ਅੱਛਾ, ਠੀਕ ਆ।
ਦੋ ਫੈਲ ਵੀ ਕੀਤੇ ਉਹਨਾਂ ਬੰਦਿਆਂ ਨੇ।
ਖੋਹਣ ਵਾਲਿਆਂ ਨੇ?
ਹਾਂ,
ਅੱਛਾ, ਫਿਰ ਗੱਡੀ ਲੈ ਕੇ ਭੱਜ ਗਏ?
ਭੱਜ ਗਏ ਗੱਡੀ ਤੇ।
ਗੱਡੀ ਤੇ ਸੀ ਖੋਹਣ ਵਾਲੇ ਹੈਂ?
ਵੇਖ ਲਾ ਹੁਣ ਵੀ ਉਹ ਗਰੀਬ ਆ ਕਿ ਕੌਣ ਆ?
ਵੇਖ ਲਾ ਯਾਰ ਹੈਂ। ਹੁਣ ਗਰੀਬ ਉਹ ਕਾਹਦੇ ਗੱਡੀ ਤੇ ਫਿਰਦੇ ਖੋਹੰਦੇ ਲੋਕਾਂ ਨੂੰ।
ਪਿਸਤੌਲ ਕੋਲੇ, ਗੱਡੀ ਕੋਲੇ, ਦੱਸ ਉਹ ਕਾਹਦਾ ਗਰੀਬ ਆ?
ਦੱਸ ਯਾਰ ਹੈਂ, ਸਾਲਾ ਯਾਰ ਕੰਮ ਗਲਤ ਹੋ ਗਿਆ।
ਗਲਤ ਵਰਗਾ ਗਲਤ। ਭੈਣ ਦੀ ਫੁੱਦੀ ਜਾਂ ਵੀ ਐਡੀ ਜੂਨ ਮਾੜੀ ਯਾਰ, ਬੰਦਾ ਰਾਤ ਨੂੰ ਆਪਦੇ ਖੇਤ ਨਹੀਂ ਆ ਸਕਦਾ।
ਮੈਂ ਨਾ ਯਾਰ ਜਮਾਂ ਹੀ ਨਹੀਂ, ਸਹੀ ਗੱਲ ਆ। ਤਾਰਾਂ ਮੋਟਰਾਂ ਦੇ ਤੇ ਵੇਖ ਲਾ ਤੂੰ ਆਪਣੇ ਟਰਾਂਸਫਾਰਮ ਟਰਾਂਸਫਾਰਮ ਤਾਂ ਸਾਰੇ ਪੰਜਾਬ ਦੇ ਲੈ ਗਏ ਆ।
ਯਾਰ ਇੰਨਾ ਪੈਲੀਆਂ ਵੇਚਦੀ ਅਸੀਂ ਇਹਦੀ ਧੀ ਨੂੰ ਯਾਰ ਦਸ ਦਸ ਵਜੇ ਨੂੰ ਐ ਲੰਘ ਜਾਣਾ ਸਿੱਧੇ ਮੁੱਠਾਂ ਵਾਲੀ ਨੇ, ਦਸ ਦਸ ਵਜੇ ਰਾਤ ਦੇ ਲੰਗਰ ਖਾ ਕੇ।
ਹੂੰ। ਅੱਛਾ, ਕੋਈ ਡਰ ਨਹੀਂ ਕਿਸੇ ਦਾ।
ਨਾ ਸਾਨੂੰ ਬੰਦਾ ਹੀ ਨਹੀਂ ਸੀ ਕੋਈ ਟੱਕਰ ਦਾ ਉਹ ਜਾਂ ਕੁੱਟਣ ਮਾਰਨ ਵਾਲਾ।
ਹੂੰ। ਯਾਰ ਸਮਝੋਂ ਬਾਹਰ ਆ ਕੰਮ ਯਾਰ ਇਹ, ਹਨਾ? ਕੀ ਕੀਤਾ ਜਾਵੇ ਇਹਦਾ? ਪਿੰਡ ਪ- ਬੰਦੇ ਵੀ ਇਹ ਪਿੰਡਾਂ ਦੇ ਆਪਣੇ ਹੀ ਆ।
ਯਾਰ ਬਿੱਲੂ ਤੂੰ ਐ ਵੇਖ ਵੀ ਆਪਾਂ ਕਹਿੰਦੇ ਵੀ ਗਰੀਬ ਭੁੱਖੇ ਮਰਦੇ ਚੋਰੀ ਕਰਦੇ ਆ।
ਹੂੰ। ਹੂੰ।
ਗਰੀਬ ਕੋਲੇ ਦਸਾਂ ਪਿੰਡਾਂ ਚ ਉੱਠ ਜਾ, ਜਿਹੜਾ ਕੋਈ ਮੁੰਡਾ ਕੰਮ ਤੇ ਲੱਗਾ ਤਾਂ ਭਲਾ ਗੱਡੀ ਲੈ ਲਵੇ, ਨਹੀਂ ਨਹੀਂ ਗੱਡੀ।
ਹੂੰ, ਸਹੀ ਗੱਲ ਆ।
ਮੇਰੇ ਮੁੰਡੇ ਦਸ ਪੰਦਰਾਂ ਪੰਦਰਾਂ ਸਾਲ ਹੋ ਗਏ ਡੈਰੀ 'ਚ ਲੱਗਿਆ ਨੂੰ, ਹੁਣ ਗੱਡੀ ਦਾ ਮੂੰਹ ਵੇਖਿਆ ਵਿਚਾਰਿਆਂ ਨੇ।
ਹੂੰ। ਹਾਂ, ਤੇ ਹੁਣ ਜੰਮਦੇ ਹੀ ਆਂਦੇ ਆ ਨਾ।
ਹਾਂ, ਤੂੰ ਹਿਸਾਬ ਲਾ ਲਾ ਵੀ ਬੰਦਾ ਇਹ ਗਰੀਬ ਨਹੀਂ ਜਿਹਦੇ ਕੋਲੇ ਪਿਸਤੌਲ ਆ ਤੇ ਗੱਡੀ ਨਾ।
ਸਹੀ ਗੱਲ ਆ। ਗਰੀਬ ਉਹ ਕਾਹਦਾ?
ਇਹ ਨਾ ਕੁੱਟ ਕੇ ਪੈਸੇ ਖੋਏ।
ਭੈਣ ਚੋ ਕਮਾਲ ਆ ਯਾਰ ਹੈਂ।
ਹਾਂ,
ਚੋਰ ਵੀ ਹੁਣ ਤਾਂ ਭੈਣ ਨਾਲ ਸਿਰਾ ਹੋ ਗਿਆ ਚੋਰਾਂ ਦਾ ਵੀ ਹਨਾ।
ਸਮਾਂ ਹੀ ਬਹੁਤ ਮਾੜਾ ਆ ਗਿਆ।
ਹੂੰ। ਜਦੋਂ ਤੁਹਾਡੇ ਤੇ ਜਵਾਨੀ ਸੀ ਪਹਿਲਾਂ, ਉਦੋਂ ਇਹੋ ਜਿਹਾ ਕੁਛ ਸੀਗਾ ਐ?
ਨਾ ਵੀ ਭਰਾਵਾ, ਜਮਾ ਹੀ ਨਹੀਂ।
ਹੈਂ?
ਹਜੇ ਹਾਂ, ਹਜੇ ਤੇਰਾ ਪਿਓ ਜਿਉਂਦਾ, ਪੁੱਛ ਲਾ, ਤੇਰੇ ਚਾਚੇ ਤਾਏ ਵੀ ਹਜੇ ਹੈਗੇ ਆ।
ਦੀਨਮਾਨ ਵੀ ਸੀ। ਹੂੰ। ਹੂੰ। ਹੂੰ।
ਤੇ ਊਂ ਕਪੂਰ ਜੇ ਸੀ ਕਈਆਂ ਨਾਲੋਂ ਵੱਡਾ ਹੂੰ, ਕਈਆਂ ਨਾਲੋਂ ਛੋਟਾ ਹੂੰ।
ਹੂੰ, ਦੀਨਮਾਨ ਸੀਗਾ ਲੋਕਾਂ ਦਾ ਉਦੋਂ।
ਹਾਂ, ਦੀਨ ਮਾਨ ਫੁੱਲ, ਇਮਾਨਦਾਰੀ ਵੀ ਬਹੁਤ।
ਇਮਾਨਦਾਰੀ ਵੀ ਬਹੁਤ ਸੀ। ਤੇ ਖੇਤੀ ਚੋਰੀ ਚੋਰੀ ਹੁੰਦੀ ਸੀ ਉਦੋਂ ਕਿ ਨਹੀਂ ਹੁੰਦੀ ਸੀ?
ਨਾ ਵੀ ਬਾਈ, ਕਦੇ ਵੀ ਨਹੀਂ ਸੀ।
ਹੈਂ? ਹੁਣ ਤਾਂ ਆਪਣੇ ਦਾਤੀ ਛੱਡ ਜਾ, ਉਹਦਾ ਵੀ ਯਕੀਨ ਨਹੀਂ ਖੇਤ ਨਾ।
ਨਾ ਚੰਗੀ ਕਹੀ ਚੰਗੀ ਦਾਤੀ ਛੱਡਣੀ ਨਹੀਂ ਬਾਈ ਇਹਨਾਂ ਨੇ।
ਨਾ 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 ਨਾ, ਹੁਣ ਨਹੀਂ ਛੱਡਦੇ। ਆਹ ਲੀਟਰ ਵੀ ਚੱਕ ਕੇ ਲੈ ਜਾਂਦੇ ਕਈ ਬੰਦੇ, ਪਤਾ ਨਹੀਂ ਲੀਟਰ ਦਾ ਕੀ ਕਰਦੇ ਯਾਰ, ਸਮਝ ਨਹੀਂ ਆਉਂਦੀ।
ਹਾਂ, ਲੀਟਰ ਬਿੱਲੂ ਵੇਚਦੇ ਆ
ਖੇਲ ਤੇ ਲੀਟਰ ਪਿਆ ਹੋਵੇ। <laughs> ਲੀਟਰ ਦਾ ਕੀ ਕਿੰਨੇ ਕੁ ਰੁਪਈਏ ਮਿਲ ਜਾਣਗੇ?
ਯਾਰ, ਉੱਥੋਂ ਚੱਕੇ ਦੋ, ਉੱਥੋਂ ਚੱਕੇ ਕਿਤੇ ਪੰਜਾਹ ਵੱਟ ਲਏ।
ਅੱਛਾ, ਪੰਜਾਹਾਂ ਨਾਲ ਡੰਗਾ ਲੈ ਜਾਂਦਾ ਕਿਰਾ ਨਾ।
ਹਾਂ, ਭੈਣ ਦੇਣਾ ਜਦੋਂ ਕਿਸੇ ਬੰਦੇ ਨੂੰ ਭੁੱਖ ਹੀ ਪੈ ਜਾਏ।
ਬਹੁਤ ਯਾਰ ਕੰਮ ਹਲਾ। ਸਹੀ ਗੱਲ ਆ।
ਜਿਹੜਾ ਪਸ਼ੂ ਆ ਕਿੰਨੇ ਪੱਠੇ ਪਾਉਣਾ, ਕਿੰਨਾ ਦਾਣਾ ਪਾਉਣਾ, ਜਿਹੜੇ ਨੂੰ ਰੱਸੇ ਚੱਬਣ ਦੀ ਆਦਤ ਆ ਉਹਨੇ ਚੱਬਣਾ ਹੀ ਚੱਬਣਾ, ਭਲਾ ਗੋਹਾ ਲਾ ਦੇ ਉਹਨੂੰ।
ਹਾਂ। ਹਾਂ। ਅੱਛਾ, ਆਹੋ ਆਹੋ, ਗੋਹਾ ਲਾਉਂਦੇ ਕਈ ਬੰਦੇ ਨਾ।
ਹਾਂ, ਤੇ ਜਿਹੜਾ ਜਿਹਨੇ ਨਹੀਂ ਕੁਛ ਕਰਨਾ ਨਹੀਂ ਕਰਨਾ।
ਸਹੀ ਗੱਲ ਆ, ਸਹੀ ਗੱਲ ਆ।
ਪਸ਼ੂ ਪਸ਼ੂ ਚਾਰੇ ਬਾਬਾ ਪਹਿਲੀਆਂ ਚ?
ਨਹੀਂ, ਪਸ਼ੂ ਨਹੀਂ ਚਾਰੇ।
ਪਸ਼ੂ ਨਹੀਂ ਚਾਰੇ, ਠੀਕ ਆ, ਕੰਮ ਹੀ ਕੀਤਾ।
ਹਾਂ ਹਾਂ, ਦਿਹਾੜੀ ਕਰਾਈ ਆ, ਮਹੀਨਿਆਂ ਤੇ ਰਹੇ ਆ।
ਹੂੰ।
ਪਹਿਲੀਆਂ ਚ ਸਾਲ ਸਾਲ ਦੋ ਦੋ ਸਾਲ ਕਈਆਂ ਨੂੰ ਉਹ ਵੀ ਲਾ ਗਏ।
ਅੱਛਾ, ਠੀਕ ਆ। ਸਾਡੇ ਪਿੰਡ ਇੱਥੇ ਬੜਾ ਕੰਮ ਕੀਤਾ ਕਿ ਆਪਦੇ ਪਿੰਡ?
ਨਾ ਬਾਈ, ਤੁਹਾਡੇ ਪਿੰਡ ਚ ਅਸੀਂ ਆਪਦੇ ਪਿੰਡ ਨਾਲੋਂ ਵੀ ਜ਼ਿਆਦਾ। ਸਾਡੇ ਪਿੰਡ ਪੈਲੀ ਕਿਹੜੀ ਸੀ?
ਅੱਛਾ,
ਹੈ ਨਹੀਂ ਸੀ ਜ਼ਮੀਨ ਜਮੂਨ ਸਾਡੇ ਪਿੰਡ ਦੀ।
ਰਕਬਾ ਥੋੜਾ ਹੀ ਹੈ ਨਾ, ਰਕਬਾ ਥੋੜਾ ਤੁਹਾਡੇ।
ਹਾਂ ਹਾਂ, ਸਾਡੇ ਤਾਂ ਮੇਰੀ ਗੱਲ ਸੁਣ, ਜਿਹੜੇ ਜ਼ਿਮੀਂਦਾਰ ਆ ਤੇ ਗਰੀਬ ਆ, ਜੇ ਮਾਮਲੇ ਤੇ ਪੈਲੀ ਜ਼ਿਮੀਂਦਾਰ ਨਾ ਲੈਣ, ਸਾਡਾ ਤਾਂ ਪਿੰਡ ਹੀ ਭੁੱਖਾ ਮਰ ਜੇ, ਜੇ ਦਿਹਾੜੀ ਨਾ ਅਸੀਂ ਪਾਸੇ ਜਾਈਏ।
ਹਾਂ। ਹੂੰ ਹੂੰ ਹੂੰ। ਅੱਛਾ।
ਅਸੀਂ ਬੁੱਕਣ ਵਾਲਾ ਕੀ, ਮੋਗਾ ਕੀ, ਸਾਪੂ ਵਾਲਾ ਕੀ, ਸਿੰਘਾਂ ਵਾਲਾ ਕੀ, ਦਿਹਾੜੀਆਂ ਜਾਂਦੇ ਰਹੇ ਬਾਈ।
ਹੂੰ ਹੂੰ। ਸਹੀ ਗੱਲ ਆ। ਹੁਣ ਵੀ ਬੰਦੇ ਤੁਹਾਡੇ ਪਿੰਡ ਵਾਲੇ ਬਹੁਤ ਆਉਂਦੇ ਆ।
ਹਜੇ ਵੀ ਬਾਈ ਬਹੁਤ ਮੋਗੇ ਤੱਕ ਬੰਦੇ ਤੁਰੇ ਜਾਂਦੇ।
ਹੂੰ, ਦੂਰ ਤਾਂ ਹੀ ਜਾਂਦੇ ਆ, ਉਧਰ ਗਾਂਹ ਤਾਂ ਹੀ।
ਹਾਂ ਹਾਂ, ਸਾਡੇ ਪਿੰਡ ਦੀ ਪੈਲੀ ਹੈ ਨਹੀਂ ਬਾਈ।
ਹੂੰ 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 ਹੂੰ
ਪੈਲੀ ਤਾਂ ਦੋਵਾਂ ਤਿੰਨਾਂ ਘਰਾਂ ਕੋਲੇ ਆ, ਰੂੜਾ ਸਰਪੰਚ ਗਿੰਦਰ ਕੇ ਹੋਏ, ਸਰਬਣ ਭੋਲੇ ਕੇ ਹੋਏ, ਤੇ ਨਹੀਂ ਪੈਲੀ ਪੰਜ ਪੰਜ ਕਿੱਲੇ ਦਾ ਹੀ ਟੱਕ ਆ।
ਹੂੰ ਹੂੰ ਹੂੰ। ਠੀਕ ਆ।
ਚਾਰ ਕਿੱਲੇ, ਪੰਜ ਕਿੱਲੇ, ਚਾਰ ਕਿੱਲੇ, ਪੰਜ ਕਿੱਲੇ।
ਹਾਂ, ਹੁਣ ਤਾਂ ਆਪਣੇ ਏਰੀਏ 'ਚ ਵੀ ਨਾ ਘਟ ਗਿਆ ਕੰਮ, ਸੜਕਾਂ ਨਿਕਲ ਗਈਆਂ ਵੱਡੀਆਂ, ਪੈਲੀ ਬਹੁਤ ਘਟੀ ਜਾਂਦੀ, ਤਾਂ ਹੀ ਮਹਿੰਗੀ ਹੋ ਗਈ।
ਆ ਜਿਹੜਾ ਰੋਡ ਲੰਘਿਆ, ਹਜ਼ਾਰਾਂ ਕਿੱਲਾ ਖਤਮ ਹੋ ਗਿਆ।
ਹੂੰ। ਖਤਮ ਹੋ ਗਿਆ ਹਜ਼ਾਰਾਂ ਕਿੱਲਾ।
ਇਹ ਨਾ ਮੇਰੀਆਂ ਰਿਸ਼ਤੇਦਾਰੀਆਂ ਰਾਜਸਥਾਨ ਚ, ਇਹ ਪੁੱਤ ਮਰਨੀ ਰਾਜਸਥਾਨ ਚ ਵੜ ਗਈ ਰਾਜੇ ਸੜਕ।
ਹਾਂ, ਆਹ ਸੜਕ ਇਹ ਇਹ ਥੋੜੇ ਵਾਟ ਤੇ ਤਿੰਨ ਸੜਕਾਂ ਹੋ ਗਈਆਂ, ਇਹ ਲੁਧਿਆਣੇ ਤਾਂ ਹੀ ਤਿੰਨ ਬਣ ਗਈਆਂ।
ਹਾਂਜੀ, ਜਿਹੜਾ ਬੰਦਾ ਮਰਜ਼ੀ ਵੇਖ ਸਕਦਾ। ਹਾਂ, ਅੱਛਾ,
ਹਾਂ, ਤਿੰਨ। ਹੁਣ ਕਿੱਥੇ ਜਾ ਕੇ ਗੱਲ ਬਣਦੀ, ਕਿੰਨੀ ਪੈਲੀ ਖਾ ਗਈਆਂ ਉਹ।
ਪੈਲੀ ਖਤਮ, ਪੈਲੀ ਇਹਨਾਂ ਨੂੰ ਬਾਈ ਕਣਕ ਖਾਣ ਜੋਗਰੀ ਵੀ ਨਹੀਂ ਰਹਿਣੀ
ਨਹੀਂ ਰਹਿਣੀ ਗੀ, ਨਹੀਂ ਰਹਿਣੀ।
ਜੇ ਐਂ ਲੱਛਣ ਰਿਹਾ।
ਹੂੰ ਉਹ ਫਿਰ ਨੁਕਸਾਨ ਤਾਂ ਗਾ ਹੁਣ ਜਿਹਦੇ ਪੈਲੀ ਵਿੱਚ ਆ ਗਈ ਉਹ ਕਰੇਗੀ, ਗੌਰਮੈਂਟ ਆ, ਉਹਨਾਂ ਨੇ ਨੱਪ ਹੀ ਲੈਣੀ, ਤੂੰ ਕੁਛ ਕਰ ਲਾ, ਤੇ ਉਹ ਪੈਸੇ ਵੀ ਆਪਦੀ ਮਰਜ਼ੀ ਨਾਲ ਦੇਣੇ ਇਹਨਾਂ ਨੇ।
ਫੇਰ ਇੱਕ ਗੱਲ ਸੁਣ ਲਾ, ਰੋਡ ਨਿਕਲਿਆ,
ਹੂੰ।
ਕਿਸੇ ਦਾ ਕਿੱਲਾ ਸਵਾ ਕਿੱਲਾ ਦੂਜੇ ਪਾਸੇ ਹੋ ਗਿਆ, ਉਹ ਕੀ ਕਰੂਗਾ?
ਹਾਂ,
ਬੋਰ ਉਹਦੇ ਚ ਕਰੂਗਾ, ਉਹਨੂੰ ਬੈ ਕਰੂ।
ਸਹੀ ਗੱਲ ਆ, ਉਹਦਾ ਬਹੁਤ ਔਖਾ ਹੋ ਗਿਆ। ਟੋਟੇ ਹੋ ਗਏ ਕਈਆਂ ਦੇ, ਕਨਾਲ ਕਨਾਲ ਰਹਿ ਗਈ ਪਰਲੇ ਪਾਸੇ।
ਯਾਰ ਮੇਰੀ ਗੱਲ ਸੁਣ, ਆ ਆਪਣਾ ਜੀਟੀ ਰੋਡ ਨਿਕਲਦਾ, ਅੱਛਾ ਚੌਹਾਂ ਕਿੱਲਿਆਂ ਵਿੱਚ ਨਿਕਲ ਗਿਆ, ਡੂਢ ਕਿੱਲਾ ਉਧਰ ਰਹਿ ਗਿਆ, ਡੂਢ ਕਿੱਲਾ ਉਧਰ ਰਹਿ ਗਿਆ, ਤੇ ਪਾਣੀ ਵਿੱਚ ਦੀ ਵੜਨਾ ਨਹੀਂ ਉਹਦੇ।
ਹੂੰ ਹੂੰ ਹੂੰ।
ਜੀਟੀ ਰੋਡ ਕਿਵੇਂ ਲੰਘਾਏਗਾ?
ਨਾ ਬੰਦੇ ਦਾ ਜ਼ੋਰ ਚੱਲਦਾ ਇਹ ਚੀਜ਼ ਤੇ, ਮੈਂ ਨਹੀਂ ਦਿੰਦਾ।
ਹਾਂ
ਆ ਮੋਗੇ ਇੱਥੇ ਚੱਕਰ ਪਿਆ ਹੀ ਸੀ, ਉਹਨਾਂ ਦਾ ਰਾਹ ਦਾ ਰੌਲਾ ਸੀ ਆਵੇ ਨਾਲ ਕੱਸੀ ਦੇ, ਤੇ ਗੌਰਮੈਂਟ ਨੇ ਉਹਦੇ ਆ ਕੇ ਕੰਮ ਉਹਨਾਂ ਨੇ ਨੱਪ ਲਿਓ, ਕਹਿੰਦੇ ਅਸੀਂ ਨਹੀਂ ਕੁਛ ਕਰਨਾ ਕੁਰਨਾ।
ਹਾਂ,
ਬੰਦੇ ਲਾ ਕੇ ਉਹਨਾਂ ਨੇ, ਉਹ ਕਹਿੰਦੇ ਪਈ ਸਾਨੂੰ, ਅਸੀਂ ਕਿੱਧਰ ਦੀ ਲੰਘੀਏ। ਪਤਾ ਨਹੀਂ ਉਹਨਾਂ ਦਾ ਕੀ ਹੱਲ ਹੋਇਆ ਬਾਅਦ ਚ।
ਨਹੀਂ ਬਈ ਇਹ ਨਹੀਂ ਛੱਡਦੇ। ਇਹ ਮੇਰੀ ਗੱਲ ਸੁਣ, ਸਾਰਾ ਕੁਛ ਨਾ ਜ਼ਮੀਨ ਜਮੂਨ ਦੇ ਪੁੱਤਾਂ ਮਰਨਿਆਂ ਕੋਲੇ ਨੰਬਰ ਸਾਰੇ ਇਹਨਾਂ ਕੋਲੇ ਪਏ ਆ।
ਹੂੰ ਹੂੰ
ਕੋਈ ਜ਼ੋਰ ਨਹੀਂ ਚੜਨਾ ਬੰਦਾ।
ਹੂੰ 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 ਹੂੰ। ਪਸ਼ੂਆਂ ਦਾ ਫਿਰ ਕੰਮ ਮੁੱਢੋਂ ਹੀ ਕਰਦੇ ਬਾਬਾ?
ਮੁੱਢੋਂ ਹੀ।
ਅੱਛਾ।
ਪਸ਼ੂ ਮੇਰਾ ਮਈਆਂ ਪਿਓ ਸਾਂਭਦਾ ਹੁੰਦਾ ਸੀ।
ਅੱਛਾ।
ਦੂਜੇ ਬੰਦੇ ਤਾਂ ਨਹੀਂ ਸਾਡੇ ਆਖੇ ਲੱਗੇ ਤੇ ਮੈਨੂੰ ਆਂਦਾ ਤੂੰ ਨਾ ਮਈਆਂ ਛੱਡੀ।
ਹੂੰ। ਹਾਂ।
ਮੈਂ ਤਾਂ ਫਿਰ ਮਈਆਂ ਨਹੀਂ ਛੱਡੀਆਂ।
ਤੇ ਮੱਝਾਂ ਨੇ ਤਾਰਤਾ ਹਨਾ?
ਹਾਂ, ਮੱਝਾਂ ਨੇ ਤਾਰਤਾ।
ਠੀਕ ਆ, ਠੀਕ ਆ। ਹੁਣ ਫਿਰ ਕੱਲਾ ਹੀ ਸਾਂਭੀ ਜਾਂਦਾ ਤੂੰ?
ਹਾਂ, ਕੱਲਾ ਹੀ।
ਅੱਛਾ।
ਨਾਲ ਤੇਰੀ ਆਂਟੀ ਹੁੰਦੀ ਆ।
ਅੱਛਾ, ਜਵਾਕ ਲੱਗੇ ਕੰਮ ਤੇ।
ਹਾਂ।
ਠੀਕ ਆ। ਵਧੀਆ ਗੁਜ਼ਾਰਾ ਹੋਈ ਜਾਂਦਾ, ਟਾਈਮ ਪਾਸ ਵਧੀਆ ਹੋਈ ਜਾਂਦਾ।
ਹੋ ਟਾਈਮ ਪਾਸ ਤਾਂ ਵੀ ਸਹੀ ਬੰਦੇ ਦਾ ਹੁੰਦਾ ਹੁੰਦਾ।
ਹੂੰ।
ਕੋਈ ਗਰੀਬੀ ਨਹੀਂ, ਜਿਹੜਾ ਬੰਦਾ ਕੰਮ ਕਰਦਾ ਉਹਨੂੰ ਰੋਟੀ ਮਿਲਦੀ ਆ।
ਮਿਲਦੀ ਆ, ਸਹੀ ਗੱਲ ਆ, ਸਹੀ ਗੱਲ ਆ।
ਹਾਂ, ਤੇ ਆ ਜਿਹੜੇ ਲੱਛਣ ਪੁੱਠੇ ਕਰਨੇ, ਛਿੱਤਰ ਖਾਣ ਵਾਲੇ ਕਰਨੇ, ਇਹ ਬਾਈ ਬੰਦਿਆਂ ਦੀਆਂ ਆਪਦੀਆਂ ਮਰਜ਼ੀਆਂ।
ਹੂੰ। ਇਹਦਾ ਵਾਸਾ ਆਪਦੇ ਆ ਫਿਰ।
ਹਾਂ।
ਪੁੱਠਾ ਕਰ ਲਾ ਤੇ ਜੁੱਤੀਆਂ ਪੈਣੀਆਂ ਹੀ ਆ।
ਹਾਂ, ਕੁੜੀ ਆ ਵਾ ਚਾਰ ਚਾਰ ਪੰਜ ਪੰਜ ਸੌ ਦਿਹਾੜੀ ਮਾਂ ਦੀ ਫੁੱਦੀ ਆ ਵਾ, ਹਜੇ ਵੀ ਬੰਦਾ ਭੁੱਖਾ ਮਰਦਾ ਬਸ।
ਸਹੀ ਗੱਲ ਆ।
ਅਸੀਂ ਕੀਤੀ ਦਿਹਾੜੀ ਪੰਜ ਰੁਪਈਏ, ਦੋ ਰੁਪਈਏ, ਤਿੰਨ ਰੁਪਏ ਲੈ।
ਅੱਛਾ, ਦੋ ਰੁਪਈਏ। ਅੱਛਾ।
ਇੱਥੇ ਮੈਂ- ਮੇਰੀ ਗੱਲ ਸੁਣ, ਗੋਹਾ ਹੀ ਮਿੱਧਿਆ ਤੁਹਾਡੇ ਘਰਾਂ ਦਾ।
ਹੈਂ, ਠੀਕ ਆ। ਉਹ ਤਾਂ ਸਮਾਂ ਹੀ ਇਹੋ ਜਿਹਾ ਹੀ ਹੈ ਨਾ, ਸਬਰ ਸੀਗਾ ਉਦੋਂ ਲੋਕਾਂ 'ਚ।
ਸਮਾਂ ਹੀ ਉਹ ਸਬਰ ਨਹੀਂ, ਉਦੋਂ ਰਾਸ਼ਨ ਵੀ ਮੇਰਾ ਸਾਲਾ ਰੈਲਾ ਮਿਲਦਾ ਸੀ।
ਅੱਛਾ।
ਆ ਜਿਹੜਾ ਹੁਣ ਤੈਨੂੰ ਕਹਿਣ ਸਪੈਸ਼ਲ ਡੱਬਾ ਦੇ ਦਿਓ ਮਠਿਆਈ ਦਾ, ਤੇ ਪੰਜਾਂ ਰੁਪਈਆਂ ਚ ਲੈ ਕੇ ਖਾਧਾ।
ਹੂੰ। ਅੱਛਾ।
ਹਾਂਜੀ।
ਹੁਣ ਪੰਜਾਂ ਰੁਪਈਆਂ ਦਾ ਕੀ ਲਵਾਂ, ਜਵਾਕ ਵੀ ਨਹੀਂ ਲੈਂਦਾ ਪੰਜ ਰੁਪਈਏ ਨਾ।
ਹੁਣ ਤਾਂ ਪੰਜਾਂ ਰੁਪਈਆਂ ਦਾ ਕੁਰਕਰਿਆਂ ਦਾ ਪੈਕਟ ਆ।
ਉਹ ਵੀ ਕਿੱਥੇ ਦਾ, ਵੀਹਾਂ ਦਾ, ਮੈਂ ਦਸਾਂ ਦਾ ਕਿ ਵੀਹਾਂ ਦਾ ਹੋਊਗਾ ਉਹ।
ਹਾਂ,
ਇਹ ਵੀ ਨਵਾਂ ਹੀ ਕੰਮ ਚੱਲ ਪਿਆ ਕੁਰਕੁਰੇ ਕੁਰਕੁਰੇ ਕਿਹੜਾ ਹੁੰਦੇ ਸੀ ਅੱਗੇ।
ਪਹਿਲਾਂ ਹੁੰਦੇ ਨਹੀਂ ਸੀ।
ਇਹ ਬਿਮਾਰੀ ਅੰਦਰੀ ਇਹ ਜਵਾਕ ਖਾਣ ਹੀ ਇਹ ਲੱਗ ਗਏ ਹੁਣ, ਬਿਮਾਰੀ ਆ।
ਬਿਮਾਰੀ।
ਇੱਕ ਮੋਬਾਈਲ ਤੇ ਨਿੱਕੇ ਹੁੰਦੇ ਗਿੱਝ ਜਾਂਦੇ ਆ।
ਹੂੰ। ਐਵੇਂ ਹੀ।
ਸਾਲ ਦੇ ਜਵਾਕ ਨੂੰ ਮੋਬਾਈਲ ਬੁੜੀਆਂ ਫੜਾ ਦਿੰਦੀਆਂ, ਚੱਲ ਬਈ ਵੀ ਮੈਨੂੰ ਨਾ ਚੱਕਣਾ ਪਵੇ।
ਐਵੇਂ ਹੀ।
ਉਦੋਂ ਬਿਮਾਰੀ ਵੀ ਹੈ ਨਹੀਂ ਸੀ ਨਾ, ਕੰਮ ਕਰਦੇ ਸੀ ਨਾ ਲੋਕ ਸਾਰੇ।
ਹੈ ਨਹੀਂ ਸੀ। ਤੇ ਹੋਰ
ਹੁਣ ਤਾਂ ਉਹੀ ਟੈਸਟ ਹੋਈ ਜਾਂਦੇ, ਉਹੀ ਭੈਣ ਚੋ ਦਵਾਈਆਂ ਦੱਪੇ ਚੱਲੀ ਜਾਂਦੇ ਸਾਰਿਆਂ ਦੇ।
ਮੇਰੀ ਗੱਲ ਸੁਣਾ, ਜਿਹੜੇ ਭਈਏ ਆ,
ਹੂੰ।
ਇਹਨਾਂ ਦੀਆਂ ਲੜਕੀਆਂ ਵੀ ਆਪਣੀਆਂ ਲੜਕੀਆਂ ਵਰਗੀਆਂ ਹੀ ਆ।
ਹੂੰ।
ਇਹਨਾਂ ਨੂੰ ਕਿਉਂ ਘਰੇ ਹੀ ਬੱਚਾ ਹੋ ਜਾਂਦਾ?
ਇਹ ਇਹ ਚੱਕਰ ਨਹੀਂ ਆਇਆ ਸਮਝ 'ਚ।
ਯਾਰ ਜਦੋਂ ਮੇਰੀ ਗੱਲ ਸੁਣ, ਮੁੜਕਾ ਸਰੀਰ ਵਿੱਚ ਦੀ ਨਿਕਲਣਾ ਨਹੀਂ।
ਕੰਮ ਛੱਡ ਗਏ ਆਪਾਂ ਫਿਰ।
ਹਾਂ, ਕੰਮ ਛੱਡ ਕੇ ਬਾਈ।
ਆ ਸਾਡੇ ਇੱਥੇ ਬਥੇਰੇ ਰਹਿੰਦੇ ਆ।
ਲੜਕੀ ਨੂੰ ਮੇਰੀ ਗੱਲ ਸੁਣ, ਬੱਚਾ ਦੋਵਾਂ ਮਹੀਨਿਆਂ ਦਾ ਅੰਦਰ ਹੁੰਦਾ ਬਣਿਆ, ਤੇ ਉਦੋਂ ਕਹਿਣਗੇ ਸੁਖਦੀਪ ਨੇ ਨਹੀਂ ਕੰਮ ਕਰਨਾ ਭਾਰਾ।
ਹੂੰ। ਹੂੰ। ਹੂੰ।
ਜੇ ਸੁਖਦੀਪ ਨੇ ਨਹੀਂ ਕੰਮ ਕਰਨਾ, ਫਿਰ ਬੱਚਾ ਵੀ ਆਪਰੇਸ਼ਨਾਂ ਨਾਲ ਹੁੰਦਾ।
ਉਹ ਵੀ ਸਾਲਾ ਕੰਮ ਹਨਾ ਉਹੀ ਚੱਲ ਪਿਆ ਕੰਮ ਇਹ। ਹੂੰ, ਰੁਪਈਏ ਲੁੱਟੀ ਜਾਂਦੇ ਡਾਕਟਰ ਭੈਣ ਚੋ ਬਸ।
ਡਾਕਟਰਾਂ ਦੇ ਨਹੀਂ ਬਸ ਬਾਈ,
ਹੂੰ।
ਬੋਝਲ ਹੋ ਜਾਂਦਾ ਬੰਦਾ, ਨਹੀਂ ਬੱਚਾ ਤੁਰਦਾ।
ਆ ਵੀ ਆਪਣੇ ਗਲਤੀਆਂ ਹਨਾ।
ਹਾਂ,
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ।
ਇਨਸਾਨ ਨੂੰ ਮੁੜਕਾ ਆਉਣਾ ਚਾਹੀਦਾ।
ਪਸ਼ੂਆਂ 'ਚ ਵੀ ਇਹ ਚੀਜ਼ਾਂ ਹੋ ਗਈਆਂ ਹੁਣ।
ਹਾਂ
ਪਸ਼ੂਆਂ 'ਚ ਵੀ ਕੰਮ ਹੋਰ ਹੋ ਗਏ ਸਾਲੇ, ਅੱਗੇ ਸਿੱਧਾ ਸੀਗਾ ਕੰਮ।
ਹਾਂ,
ਤੇ ਇੱਕ ਆ ਹੁਣ ਹਰੇ ਘੱਟੇ ਵਾਲੇ ਪੱਠੇ ਵੀ, ਪੱਠਿਆਂ ਦਾ ਵੀ ਫਰਕ ਪੈਂਦਾ, ਪੱਠਿਆਂ ਦਾ।
ਪੱਠਿਆਂ ਦਾ ਤਾਂ ਬਈ ਪੈਣਾ ਫੁੱਲ ਹੀ।
ਹੂੰ। ਪਹਿਲਾਂ ਮਾਰੂ ਹੁੰਦਾ ਸੀ ਸਾਰਾ ਕੰਮ ਹੀ।
ਹਾਂ।
ਕਣਕ ਕੁਣਕ ਵੀ ਮਾਰੂ ਹੁੰਦੀ ਸੀਗੀ। ਜਿੰਨੀ ਕੁ ਸਹੂਲਤ ਜ਼ਿਆਦਾ ਵੱਧ ਗਈ, ਉਦੋਂ ਉਨੀ ਤਕਲੀਫ ਜ਼ਿਆਦਾ ਵੱਧ ਗਈ ਨਾ ਹੁਣ।
ਆ ਤੇਰੀ ਰੇਤਾ ਜ਼ਮੀਨ ਦਾ ਕਾਸ ਤੋਂ ਮੁੱਲ ਥੋੜਾ ਪੈਂਦਾ ਸੀ, ਇਹਦੇ ਚ ਫਸਲ ਹੀ ਇੱਕ ਹੁੰਦੀ ਸੀ।
ਹਾਂ, ਤੇ ਹੁਣ ਵੇਖ ਲਾ, ਭਾਵੇਂ ਕੋਈ ਰੇਤਾ ਭਾਵੇਂ ਕੋਈ ਟਿੱਬਾ
ਬਈ ਐਵੇਂ ਹੀ ਆ।
ਹੈਂ, ਭਾਲਿਆ ਨਹੀਂ ਇੱਥੇ ਆਉਂਦਾ। ਹੁਣ ਮਹਾਜਨ ਵੀ ਵੜ ਗਏ ਕੰਮ 'ਚ, ਪੈਲੀਆਂ ਲੈਣ ਲੱਗ ਗਏ ਮਹਾਜਨ।
ਹਾਂ ਹਾਂ
ਉਹ ਇੱਕ ਦਿਨ ਬੰਦਾ ਗੱਲ ਕਰਦਾ ਸੀ ਇੱਕ, ਉਹ ਕਹਿੰਦਾ ਵੀ ਜਿਹਦੇ ਕੋਲੇ ਸੌ ਕਰੋੜ ਰੁਪਈਆ, ਭਾਵੇਂ ਦਿਹਾੜੀ ਦਾ ਵੀ ਕਮਾਉਂਦਾ ਨਾ ਤਕੜਾ ਬੰਦਾ, ਉਹਨੂੰ ਵੀ ਤੁਹਾਡੀ ਪੈਲੀ ਦੀ ਲੋੜ ਆ।
ਹਾਂ
ਲੈ ਦੱਸ ਵੀ ਉਹਨੂੰ ਤੁਹਾਡੀ ਪੈਲੀ ਦੀ ਕੀ ਲੋੜ ਆ, ਤਾਂ ਕੋਈ ਇੰਨੇ ਰੁਪਈਏ ਆ, ਕੁਛ ਕਰ ਲੈ ਇਹ 'ਚ।
ਐਵੇਂ ਹਾਂ। ਬਿੱਲੂ, ਬਾਬੇ ਨਾਨਕ ਨੇ ਕਿਹਾ ਸੀ ਉੱਤਮ ਖੇਤੀ ਮੱਧਮ ਵਪਾਰ।
ਹੂੰ
ਜਿਹੜੀ ਖੇਤੀ ਆ ਇਹ ਉੱਤਮ ਗਿਣੀ ਆ,
ਸਹੀ ਗੱਲ ਆ, ਸਹੀ ਗੱਲ ਆ, ਸਹੀ।
ਇਹਦੇ ਨਾਲ ਦੀ ਚੀਜ਼ ਹੀ ਹੈ ਨਹੀਂ ਸ਼ਾਇਦ।
ਭੁੱਖਾ ਨਹੀਂ ਮਰਨ ਦਿੰਦੀ ਬੰਦੇ ਨੂੰ।
ਨਹੀਂ ਮਰਨ ਦੀ ਮਾਂ ਬੰਦੇ ਦੀ।
ਹੂੰ ਸਹੀ।
ਜਿਹੜਾ ਬਈ ਕੋਈ ਇਹਨੂੰ ਇਹਦੇ ਥੱਲੇ ਖਾ ਜੂ, ਮਰੇ ਭੁੱਖਾ ਫਿਰ।
ਹੂੰ ਹੂੰ ਸਹੀ ਗੱਲ ਆ, ਸਹੀ ਗੱਲ ਆ।
ਇਹ ਤਾਂ ਹੁੰਦਾ ਵੀ ਬੰਦਾ ਮੈਂ ਦੁਖੀ ਆ ਤੇ ਕਿਸੇ ਨੂੰ ਗਹਿਣੇ ਦੇ ਦੇ।
ਹੂੰ ਹੂੰ ਆਹ ਛੁੱਟ ਵੀ ਜਾਊ ਨਾ।
ਗਹਿਣੇ ਵਾਲੀ ਯਾਰ ਇਹ ਕੀ ਪਤਾਗਾ, ਮੇਰੀ ਗੱਲ ਸੁਣ, ਨਾ ਤੇ ਇੱਥੋਂ ਛੁੱਟੀ ਕਈ ਵਾਰੀ ਕੋਈ ਪੁੱਤ ਪੁੱਤਰ ਹੀ ਉਹ ਜਿਹਾ ਉੱਠ ਖੜਦਾ ਛਡਾ ਲੂ।
ਹਾਂ ਹੂੰ
ਤਾਂ ਜਦੋਂ ਬਾਈ ਮੇਰੀ ਗੱਲ ਸੁਣ ਬਈ ਦਿੱਤੀ, ਉਹ ਮੁੜ ਕੇ ਛੁੱਟਣੀ ਨਹੀਂ,
ਸਹੀ ਗੱਲ ਆ, ਉਹ ਨਹੀਂ ਛੁੱਟਣੀ ਮੁੜ ਕੇ ਨਾ।
ਪੱਕੀ ਹੋ ਗਈ ਅਗਲੇ ਦੀ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ।
ਗਹਿਣੇ ਵੀ ਉਦੋਂ ਦਿਓ ਜਦੋਂ ਜਮਾਂ ਸਿਰੋਂ ਪਾਣੀ ਲੰਘਦਾ।
ਹੂੰ ਇਹ ਤਾਂ ਜਿਹੜਾ ਬਚਾ ਜੇ ਚੰਗੀ ਗੱਲ ਹੀ ਆ।
ਚੰਗਾ ਭਰਾਵਾ, ਇਹ ਬਚਣੀ ਰਾਜੇ ਕੰਮ ਨਹੀਂ ਹੈ।
ਹੂੰ ਕੰਮ ਨਾ ਕੰਮ ਨਾ, ਸਹੀ ਗੱਲ।
ਲੰਮ ਸੁਣ ਲਾ, ਤੈਨੂੰ ਹੁਣ ਘੱਲਿਆ ਘਰੋਂ ਪੱਠੇ ਲੈਣ ਤੇ ਤੁਰਿਆ ਫਿਰੇ ਤੂੰ ਹੋਰ ਧੱਕੇ ਖਾਂਦਾ, ਤੇ ਫਿਰ ਇਹ ਬਾਈ ਡਾਊਨ ਹੀ ਹੋਣਾ ਕੰਮ।
ਹੂੰ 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 ਸਹੀ ਗੱਲ ਆ, ਸਹੀ ਗੱਲ ਆ।
ਸਿਰ ਵੱਢੀ ਦਾ ਹੋਵੇ ਬੰਦੇ ਦਾ ਤੇ ਫੇਰ ਵੀ ਬੰਦੇ ਨੂੰ ਐ ਹੋਣਾ ਚਾਹੀਦਾ ਮੈਂ ਨਹੀਂ ਪੈਲੀ ਦੇਣੀ, ਸਿਰ ਵੱਢਿਆ ਜਾਵੇ ਤਾਂ ਜਾਵੇ।
ਹਾਂ, ਨਹੀਂ ਦੇਣੀ ਬਸ, ਭਾਵੇਂ ਤਲਵਾਰ ਲਈ ਖੜਾ ਉੱਤੇ ਬੰਦਾ ਹੈ।
ਹਾਂ, ਕਹਿ ਦੇਵੇ ਨਾ ਵੀ ਪੈਲੀ ਦਾ ਕਿੱਲਾ ਦੇ ਦੇ, ਨਹੀਂ ਤੇਰਾ ਸਿਰ ਵੱਢ ਦੇਣਾ।
ਹਾਂ ਹਾਂ
ਉਹਨੂੰ ਕਹੇ ਵੀ ਪੈਲੀ ਨਹੀਂ ਦੇਣੀ ਤੇ ਸਿਰ ਵੱਢ ਦੇ।
ਵੱਢ ਦੇ।
ਹਾਂ, ਦੂਜੇ ਤਾਂ ਜੀ ਮੌਜਾਂ ਕਰਨਗੇ ਘਰੇ,
ਸਹੀ ਗੱਲ ਆ, ਇੱਕ ਦਾ ਵੱਢਿਆ ਜਾਊਗਾ ਤਾਂ ਨਾ।
ਇੱਕ ਦਾ ਵੱਢੇ ਜਾਊ ਤਾਂ ਵੱਢਿਆ ਜਾਵੇ।
ਸਹੀ ਗੱਲ ਆ, ਸਹੀ ਗੱਲ ਆ, ਇਹਦਾ ਗੱਲ ਵਾਕਿਆ ਤੇਰੀ ਸਹੀ ਹੈ ਬੱਬਾ।
ਜੇ ਆਹ ਗੱਲਾਂ ਮਨ ਦੇ ਵਿੱਚ ਹੋਣ ਕੰਠ, ਕੋਈ ਮਰਲਾ ਨਹੀਂ ਦਿੰਦਾ ਆਪਦੀ ਪੈਲੀ।
ਹੂੰ ਨਹੀਂ ਮੁੱਢੋਂ ਹੀ ਫਿਰ ਦੁੱਧ ਇਹਨਾਂ ਦੇ ਪਾਉਣੇ ਆ।
ਨਹੀਂ, ਦੁੱਧ ਤਾਂ ਮੁੱਢੋਂ ਹੀ ਇਹਨਾਂ ਦੇ ਪਾਉਨੇ ਆ।
ਹਾਂ ਹੂੰ
ਇਹ ਰੌਲਾ ਪੈ ਗਿਆ, ਡੈਰੀ ਇਹਨਾਂ ਦੀ ਬੰਦ ਕਰਾਉਣ ਲੱਗਾ ਸੀ ਸਾਡੇ ਪਿੰਡ ਦੇ।
ਹੂੰ
ਇੱਕ ਇਹਨਾਂ ਦਾ ਸਾਥੀ ਰਿਹਾ ਘੁੱਗੂ ਪੰਡਤ, ਇੱਕ ਰਿਹਾ ਦਲੀਪ ਬੁੜੇ ਕੇ, ਤੇ ਮੈਨੂੰ ਆਂਦੇ ਤੂੰ ਜੀਤਿਆ।
ਹੂੰ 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 ਹੂੰ
ਮੈਂ ਕਿਹਾ ਵੀ ਮੇਰੇ ਕੋਲੇ ਮੈਂ ਹੈ ਨਹੀਂ।
ਹੂੰ
ਤੇ ਮੈਨੂੰ ਮਹੀਨੇ ਕੁ ਦੀ ਸੂਈ ਇਹਨਾਂ ਨੇ ਤੇਰਾਂ ਹਜ਼ਾਰ ਦੀ ਮੈਂ ਲੈਤੀ।
ਅੱਛਾ, ਉਹ ਬਾਪੂ ਨੇ।
ਹਾਂ, ਗੁਰਦੇਵ ਨੇ।
ਹੂੰ
ਤੇ ਮੈਂ ਦੁੱਧ ਪਾਈ ਗਿਆ ਪਾਈ ਗਿਆ, ਤੇ ਸੱਤਵੇਂ ਮਹੀਨੇ ਬਈ ਮੈਨੂੰ ਇਹਨਾਂ ਨੇ ਪੰਦਰਾਂ ਸੌ ਰੁਪਈਆ ਦੇਤਾ।
ਹੂੰ ਹੂੰ
ਕਹਿੰਦੇ ਵੀ ਆ ਤੇਰੇ ਪੈਸੇ ਵੱਧ ਗਏ।
ਹੂੰ
ਇੰਨੇ ਚਿਰ ਦੀ ਆੜੀ ਆ, ਪੁਰਾਣੀ ਆੜੀ ਆ।
ਪੁਰਾਣੀ ਆੜੀ ਸੀ। ਠੀਕ ਆ, ਠੀਕ ਆ। ਹੈਪੀ ਨਾਲ ਵੀ ਉਵੇਂ ਪੁਰਾਣੀ ਆੜੀ ਆ।
ਹਾਂ, ਆ ਜਿਹੜੇ ਮੇਰੀ ਗੱਲ ਸੁਣ, ਇਹਨਾਂ ਦਾ ਬੁੜਾ ਗਾ ਹੈਪੀ ਕਾ, ਤੇ ਤੇਰੇ ਨਾਂ ਕੀ ਮੇਰੀ ਗੱਲ ਸੁਣ, ਇਹ ਤਾਂ ਮੇਥੋਂ ਛੋਟਾ ਹੋਊਗਾ।
ਠੀਕ ਆ। ਹੂੰ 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 ਚਾਚਾ।
ਹਾਂ, ਇਹ ਤਾਂ ਗੱਲ ਸੁਣ, ਇਹ ਤਾਂ ਕਾਲੀ ਸ਼ਾਹ ਪਈ ਸੀ ਦਾੜੀ, ਤੇ ਮੈਂ ਦਾੜੀ 'ਚ ਕੜੜ ਬੜੜ ਸੀ, ਤੇ ਪਰ ਉਹ ਮੁਹੱਬਤ ਪਿਆਰ ਜਦੋਂ ਪੈ ਗਈ, ਫਿਰ ਇਹਨੇ ਕਹਿਣਾ ਨਾ ਜੀਤਿਆ ਭਰਾ ਮੇਰਾ ਤਾਂ।
ਹੂੰ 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 ਹੂੰ
ਮੈਂ ਵੇਲਾ ਉਹਦੇ ਚਾਰੇ ਜਵਾਕਾਂ ਦੇ, ਕੁੜੀਆਂ ਦੇ ਸ਼ਗਨ, ਮੁੰਡਿਆਂ ਦੀਆਂ ਬਰਾਤਾਂ, ਤੇ ਮੈਂ ਇੱਕ ਵਾਰੀ ਇਹਨੂੰ ਕਹਿ ਬੈਠਾ ਗਿੱਲ ਨੂੰ, ਹਰਵਿੰਦਰ ਨੂੰ, ਮੈਂ ਕਿਹਾ ਯਾਰ ਦੂਜਿਆਂ ਦੇ ਤੇਲ ਪਵਾਈ ਜਾਂਦੇ, ਤੂੰ ਵੀ ਹਜ਼ਾਰ ਕੁ ਦਾ ਪਵਾ ਲਾ।
ਹੂੰ ਹੂੰ ਹੂੰ।
ਤੇ ਮੈਨੂੰ ਕੰਜਰ ਦਾ ਗਾਲਾਂ ਹੀ ਕੱਢਣ ਲੱਗ ਪਿਆ।
ਅੱਛਾ। <laughs> ਠੀਕ ਆ।
ਤੇ ਮੈਂ ਆਖਿਆ ਮਿਹਨਤ ਵਾਲੀ ਗੱਲ ਆ, ਰਿਸ਼ਤੇਦਾਰ ਇਕੱਠੇ ਹੋਏ ਆਂਦਾ ਹੋਏ ਰਹਿਣ, ਪੰਜ ਛੇ ਗਾਲਾਂ ਕੱਢ ਗਿਆ ਮੈਨੂੰ।
ਹੂੰ। ਹਾਂ, ਇਹ ਤੂੰ ਮੈਨੂੰ ਆਖੀ ਕਿਵੇਂ ਗੱਲ ਤੇਲ ਪਾਉਣ ਵਾਲੀ?
ਹਾਂ, ਉਹ ਆਂਦਾ ਮੇਰੀ ਗੱਲ ਸੁਣ ਗੁਰੂਆ, ਗੱਡੀ ਤੇਰੀ ਆ।
ਹੂੰ, ਬਣੀ ਇੰਨੀ ਸੀ ਨਾ।
ਬਾਈ ਮੇਰੀ ਗੱਲ ਸੁਣ, ਇੱਕ ਗੱਲ ਆ, ਲੱਖਾਂ ਰੁਪਈਆਂ ਦਾ ਬੰਦਾ ਸੀ, ਮਰ ਗਿਆ ਤੇ ਮਰ ਗਿਆ, ਮਰ ਤਾਂ ਸਾਰੀ ਦੁਨੀਆ ਨੇ ਜਾਣਾ।
ਹੂੰ। ਹਾਂ, ਸਹੀ ਗੱਲ ਆਈ, ਸਹੀ ਗੱਲ ਆਈ।
ਤੇ ਕਈ ਵਾਰੀ ਤਾਂ ਮੇਰੀ ਗੱਲ ਸੁਣ ਥਾਣੇਦਾਰ ਨਾਲ ਵੀ ਅੜਦਾ ਸੀ।
ਹੂੰ, ਸਹੀ ਗੱਲ ਆ, ਬਣੀ ਸੀ, ਬਣੀ ਸੀ, ਸਹੀ ਗੱਲ।
ਹਾਂ, ਇੱਕ ਦੋ ਬੰਦੇ ਨੇ ਗੱਡੀ ਚੋਂ ਉਤਾਰੇ ਆ ਆਪਣੇ ਵੀ।
ਅੱਛਾ। ਹੂੰ ਹੂੰ
ਹਾਂ, ਪਹਿਲੀਆਂ ਚ ਇੰਨੀ ਚੜਾਈ ਸੀ ਇਹਦੀ।
ਹੂੰ, ਸਹੀ ਗੱਲ ਆ। ਤੇ ਦੂਜੇ ਚਾਚੇ ਨਾਲ ਵੀ ਪੂਰਾ ਲੋਟ ਸੀ ਨਰਮਲ ਨਾਲ?
ਮੈਂ ਨਾ ਮੇਰੀ ਗੱਲ ਸੁਣੋ ਤਾਂ ਯਾਰ ਜਵਾਕ ਸੀ ਉਹਦੇ ਨਾਲ ਵੀ, ਤੇ ਊਂ ਹੁਣ ਨਿਰਮਲ ਨਾਲ ਗੱਲ ਕਰਾ ਦੇ, ਉਹ ਕਹੂ ਜੀਤਾ ਸਿੰਘ ਸਤਿ ਸ੍ਰੀ ਅਕਾਲ।
ਹੂੰ, ਸਹੀ ਗੱਲ ਆ।
ਤੇ ਜਦੋਂ ਇੱਥੇ ਆਉਂਦਾ ਉਦੋਂ ਵੀ ਮੈਂ ਮਿਲ ਕੇ ਆਉਣਾ।
ਹੂੰ।
ਇਹ ਨਿਰਮਲ ਤਾਂ ਮੇਥੋਂ ਬਾਲਾ ਛੋਟਾ, ਉਹ ਨਿਰਮਲ ਤਾਂ ਮੇਥੋਂ, ਮੇਰੀ ਗੱਲ ਮੇਰੀ ਹੋਊਗੀ ਉਦੋਂ ਉਮਰ ਤੀਹ ਇਕੱਤੀ ਸਾਲ ਦੀ, ਤੇ ਨਿਰਮਲ ਦੀ ਉਮਰ ਚੌਦਾਂ ਪੰਦਰਾਂ ਸਾਲ।
ਹਾਂ। ਹੂੰ। ਹਾਂ, ਬੜਾ ਛੋਟਾ। ਹਾਂ।
ਹਾਂ, ਮੈਂ ਯਾਰ ਹਰਵਿੰਦਰ ਤੋਂ ਵੀ ਚਾਰ ਸਾਲ ਵੱਡਾ ਹੂੰ।
ਹੂੰ ਹੂੰ
ਗੱਲ ਐ ਮੈਂ ਤੈਨੂੰ ਦੱਸਦਾ, ਮੇਰੀ ਦਾੜੀ ਕੱਢ ਵੱਡੜੀ ਸੀ, ਇਹਦੀ ਸ਼ਾਹ ਕਾਲੀ ਪਈ ਸੀ।
ਹੂੰ ਹੂੰ, ਬਣੀ ਮੁੱਢੋਂ ਹੀ ਆ ਬਾਪੂ ਨਾਲ ਹੀ ਪਹਿਲਾਂ ਤੋਂ, ਪਹਿਲਾਂ ਤੋਂ ਦੁੱਧ ਪਾਉਣਾ ਤੇ ਅੱਜ ਤੱਕ ਇੱਥੇ ਹੀ ਆ, ਜਿਉਂ ਡੇਅਰੀ ਖੁੱਲੀ ਆ।
ਹਾਂ ਮੈਂ ਹਾਂ ਹਾਂ ਪਹਿਲਾਂ ਤਾਂ ਹਾਂ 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 ਹਾਂ, ਬਦਲਨੇ ਨਹੀਂ ਬੰਦੇ।
ਹੂੰ ਹੂੰ, ਬਦਲਨੇ ਨਹੀਂ ਬੰਦੇ। ਹੂੰ
ਇਹਨੂੰ ਮੈਂ ਹੈਪੀ ਨੂੰ ਵੀ ਹੁਣ ਕਹਿੰਦਾ ਹੁੰਦਾ, ਇਹ ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਜ਼ਿੰਦਗੀ ਕੱਢਣੀ ਆ, ਤੂੰ ਬੜੀ ਫੜੀ ਨਾ ਕਰਿਆ ਕਰ।
ਹੂੰ। <laughs> ਨਹੀਂ ਨਹੀਂ, ਕਰਦਾ ਨਹੀਂ, ਅੜੀ ਤਾਂ ਨਹੀਂ ਕਰਦਾ।
ਨਹੀਂ, ਮੇਰੇ ਨਾਲ ਨਹੀਂ ਕਰਦਾ ਅੜੀ ਫੜੀ।
ਹੂੰ
ਮੈਂ ਤਾਂ ਜੇ ਕਿਤੇ ਪੈਸੇ ਵੀ ਮੰਗਦਾ ਨਾ, ਕਹੂਗਾ ਲੈ ਜੀ ਪਰਸੋਂ ਨੂੰ, ਲੈ ਜੀ ਕੱਲ ਨੂੰ।
ਹੂੰ, ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ।